ਸੋ ਦੋਸਤੋ, ਨਵਾਂ challenge ਲੈ ਕੇ ਆਏ ਆ, 20 ਸਕਿੰਟ ਦੇ ਅੰਦਰ 10 golgappa ਖਾਣੇ ਨੇ। ਲੋ ਜੀ, ਆਪਾਂ ਲੱਗਿਆ ਦੋਸਤੋ challenge ਕਰਨ, 10 golgappa ਖਾਣੇ ਨੇ 20 ਸਕਿੰਟ ਦੇ ਅੰਦਰ, ਰੁਪਈਏ ਦੇਵਾਂਗੇ 500। ਆਹ ਪਈਆਂ ਨੇ ਪਲੇਟਾਂ, ਤਿੰਨ ਪਲੇਟਾਂ ਨੇ, 10 golgappa ਨੇ, ਪੂਰੇ ਭਰੇ ਹੋਏ ਨੇ। ਲੈ ਵੀ ਟਾਈਮ ਸ਼ੁਰੂ ਕਰਨ ਲੱਗਿਆ, 20 ਸਕਿੰਟ ਨੇ, 10 golgappa ਖਾਣੇ ਨੇ, ਭਰੇ ਪਏ ਨੇ ਤਿੰਨ ਪਲੇਟਾਂ। ਅਮਨਾ ਖਾਊਗਾ ਇਹ ਆਮਨੇ, ਤੇਰਾ ਟਾਈਮ ਇਹ ਸ਼ੁਰੂ ਹੋ ਗਿਆ। ਇੱਧਰ ਇੱਧਰ ਲਾ ਲੈ ਬਾਈ।
ਆਰਾਮ ਨਾਲ ਖਾ, ਆਰਾਮ ਨਾਲ, ਆਰਾਮ ਨਾਲ ਖਾਦੇ ਜਾਣਗੇ, ਖਾਦੇ ਜਾਣਗੇ, ਖਾਦੇ ਹੋਏ ਨੇ ਤਾਂ ਕੋਈ ਗੱਲ ਨਹੀਂ।
ਚਾਰ ਰਹਿ ਗਏ, 10 ਸਕਿੰਟ ਵੀ ਦੋ ਰਹਿ ਗਏ। ਇਹ ਤਾਂ ਹੋ ਗਏ। ਅਗਲਾ challenge ਸਟਾਰਟ ਕਰਨ ਲੱਗੇ ਆ, 10 golgappa ਦੁਬਾਰਾ ਫਿਰ ਤੋਂ, 20 ਸਕਿੰਟ ਨੇ। ਆ ਲੈ ਬੰਟੀ, ਤਿੰਨ ਪਲੇਟਾਂ ਭਰੀਆਂ ਪਈਆਂ ਨੇ ਔਰ ਹੁਣ ਆਪਾਂ ਟਾਈਮ ਸਟਾਰਟ ਕਰਨ ਲੱਗੇ ਆ। ਇਹ ਬੰਟੀ ਦੇਖ ਇੱਧਰ, ਇਹ ਆਹ ਸਟਾਰਟ ਕਰਤਾ ਵੀ ਟਾਈਮ। 19 ਸਕਿੰਟ ਤੇ ਦੋ golgappa ਬਚੇ ਸੀ ਤੇ ਬਾਈ ਬਿਲਕੁਲ ਥੋੜਾ ਜਿਹਾ ਫਰਕ ਰਹਿ ਗਿਆ, ਠੀਕ ਹੈ ਨਾ?
ਹਾਰ ਗਿਆ।
ਸੋ ਕੋਈ ਨਹੀਂ, ਨੈਕਸਟ ਦੇਖਦੇ ਹਾਂ।
ਯਾਨੀ ਕਿ ਹਾਰ ਗਿਆ।
ਕੋਲ ਦੋ ਬੱਚੇ ਆਏ ਨੇ, ਇਹ ਕਹਿੰਦੇ ਅਸੀਂ ਇਕੱਠੇ ਹੋ ਕੇ ਖਾਵਾਂਗੇ। ਇਹਨਾਂ ਨੂੰ ਜਿਹੜਾ challenge ਆ, 15 ਸਕਿੰਟ ਦੇ ਅੰਦਰ 10 golgappa ਖਾਣੇ ਨੇ। ਇੱਥੇ ਖੜ ਜਾ ਬਾਈ। ਆਪ ਤੇਰੀ ਪਲੇਟ ਆ, ਪੰਜ ਖਾਣੇ ਨੇ ਤੈਨੇ, 15 ਸਕਿੰਟ ਨੇ। ਤੇਰੇ ਵੀ ਪੰਜ ਖਾਣੇ ਨੇ, 15 ਸਕਿੰਟ ਨੇ।
ਜਦੋਂ ਕਹੂਗਾ ਉਦੋਂ, ਜਦੋਂ ਕਹੂਗਾ, ਹਾਲੇ ਨਹੀਂ।
ਤੇ ਜਦੋਂ ਮੈਂ ਟਾਈਮ ਸ਼ੁਰੂ ਕਰਤਾ, ਉਹ ਸ਼ੁਰੂ ਕਰ ਦੋ ਦੋਵੇਂ ਜਣੇ। ਆ ਦੇਖੋ, ਇਹ ਆ ਲਓ, ਸ਼ੁਰੂ ਕਰ ਦੋ।
ਸਾਰਾ ਖਾਣਾ
ਹਾਂ, ਸਾਰੇ ਖਾਣੇ ਨੇ।
ਕਰ ਲੈ ਇੱਕ ਝਟਕਾ ਇਹ।
ਹੌਲੀ ਖਾਓ ਤੇ
ਠੀਕ ਆ, ਠੀਕ ਆ, ਠੀਕ ਆ, ਠੀਕ ਆ। 9 ਸਕਿੰਟ ਹੋਏ ਨੇ ਹਜੇ ਤਾਂ, ਕੋਈ ਗੱਲ ਨਹੀਂ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਉਹਦਾ ਗੇਰ ਅੜ ਗਿਆ, ਅੜ ਗਿਆ ਗੇਰ।
ਆਰਾਮ ਖਾ ਗਿਆ, ਉਹ ਖਾ ਗਿਆ, ਦੁੱਲਾ ਖਾ ਗਿਆ।
ਖਾ ਖਾ ਦੂੰ ਕਹਿੰਦਾ।
ਆ ਰਹਿ ਗਿਆ ਯਾਰ, ਕੋਈ ਗੱਲ ਨਹੀਂ ਬਾਈ। ਦੁੱਲਾ ਖਾ ਗਿਆ, ਦੁੱਲਾ ਇੱਧਰ ਆ ਜਾ। ਆ ਦੁੱਲਾ ਖਾ ਗਿਆ, ਪੰਜ golgappa ਖਾ ਗਿਆ, ਪੰਜ golgappa 15 ਸਕਿੰਟ ਦੇ ਅੰਦਰ।
ਹਾਂ ਵੀ ਇਹ ਬਾਪ ਪੁੱਤ ਜੇਤੂ ਨੇ ਤੁਹਾਡੇ ਖੜ ਜਾ।
ਮੂੰਹ ਚ ਹਜੇ ਵੀ ਲਈ ਫਿਰਦਾ। ਕਰ ਲੱਗ ਗਏ।
ਕਿੰਨੇ ਹੋ ਗਏ ਸਕਿੰਟ ਹੁਣ? ਸਕਿੰਟ ਦੇਖ, ਹੁਣ ਦੇਖ।
ਸਕਿੰਟ ਦਾ ਕੋਈ 28 ਹੋ ਗਏ, ਸਕਿੰਟ ਦਾ 28 ਹੋ ਗਏ।
ਦੇਖੋ ਜੀ ਬਾਪ ਪੁੱਤ।
ਠੀਕ ਹੈ, ਠੀਕ ਆ, ਕੋਈ ਗੱਲ ਨਹੀਂ। ਸਕਿੰਟ ਨੇ ਸੇਮ 20 ਔਰ ਗੋਲ ਖਾਣੇ ਨੇ 10, ਬਾਈ ਤੋਂ ਖਵਾਵਾਂਗੇ। ਠੀਕ ਆ ਬਾਈ, ਖਾਓਗੇ? ਬਾਈ ਖਾਊਗਾ 10 golgappa 20 ਸਕਿੰਟ ਦੇ ਅੰਦਰ। challenge ਆ ਬਾਈ, ਠੀਕ ਆ। ਰੁਪਈਆ 500 ਦਾ ਇਨਾਮ ਹੈ। ਦੇਖਦੇ ਹਾਂ ਹੁਣ ਬਾਈ ਖਾਊ ਕਿ ਨਹੀਂ। ਚਲੋ ਵੀ ਅਗਲਾ challenge ਸਟਾਰਟ ਆ, 20 ਸਕਿੰਟਾਂ ਦੇ ਅੰਦਰ 10 golgappa ਬਾਈ ਖਾਣ ਲੱਗਿਆ। ਬਾਈ, ਮੈਂ ਟਾਈਮ ਸ਼ੁਰੂ ਕਰੂੰਗਾ, 20 ਸਕਿੰਟ ਨੇ, 20 ਸਕਿੰਟਾਂ ਦੇ ਅੰਦਰ 10 golgappa ਖਾਣੇ ਨੇ, ਠੀਕ ਆ। ਇਹ ਆ ਲੈ, ਇਹ ਬਾਈ ਚੱਕ ਦੇ ਫੱਟੇ ਮੈਨੂੰ ਲੱਗਦਾ। ਹਾਂ ਹਾਂ, ਖਾਊਗਾ, ਖਾਊਗਾ।
ਉਹਦਾ ਤਾਂ ਭੈਣ ਚੋ 20 ਖਾ ਜੂਗਾ,
ਕਹਿੰਦਾ 20 ਖਾ ਜੂਗਾ ਕਹਿੰਦਾ।
20 ਖਾ ਜੂਗਾ।
ਮੈਂ ਅੰਦਰ ਵੀ ਤਾਂ ਲੰਘਾਰਨੇ ਨੇ ਫਿਰ।
ਚੱਲ ਕੋਈ
ਵੀ ਹੋ ਗਏ 4, 5 ਹੋ ਗਏ, 6 ਹੋ ਗਏ, ਇਹ 7 ਹੋ ਗਏ, ਇਹ 8 ਹੋ ਗਏ ਬਾਈ, 20 ਸਕਿੰਟ ਹੋ ਗਏ, ਦੋ ਦੋ ਰਹਿ ਗਏ ਸੀ ਯਾਰ।
ਇਹਦਾ ਤਾਂ ਗਲਾ ਖੁੱਲਾ ਹੈ। ਦੋ ਰਹਿ ਗਏ ਹੁਣ ਤਾਂ। ਹਾਂ, ਦੋ ਰਹਿ ਗਏ।
ਬਹੁਤ ਵਧੀਆ ਕੋਸ਼ਿਸ਼ ਰਹੀ ਬਾਈ, 20 ਸਕਿੰਟ ਹੋ ਗਏ ਸੀਗੇ, ਦੋ ਰਹਿ ਗਏ ਸੀਗੇ।
ਹਾਂ, ਜਿੱਤਣ ਲਈ ਤਿਆਰ ਹੋਇਆ ਸੀ ਪਰ ਫੇਰ ਵੀ ਰਹਿ ਗਿਆ।
ਸੋ ਬਹੁਤ ਵਧੀਆ ਕੋਸ਼ਿਸ਼ ਰਹੀ, ਠੀਕ ਆ। ਅਗਲਾ challenge ਸਟਾਰਟ ਕਰਨ ਲੱਗਿਆ, 10 golgappa ਦੁਬਾਰਾ ਫਿਰ ਤੋਂ। ਆ ਮੁੰਡਾ ਖਾਣ ਲੱਗਿਆ, 20 ਸਕਿੰਟ ਨੇ ਬਾਈ, 10 golgappa ਖਾਣੇ ਨੇ। ਇੱਕ ਮਿੰਟ ਬਾਈ, ਇਹ ਆ ਲਓ ਜੀ, ਟਾਈਮ ਆਪਾਂ ਸ਼ੁਰੂ ਕਰਾਂਗੇ। ਇਹ ਆ ਲੈ, ਇੱਕ ਖਾ ਗਿਆ, 2, 3, 4, ਇੱਧਰ ਵੀ ਆ, ਇੱਧਰ ਆ ਜਾ, ਇੱਧਰ ਆ ਜਾ, 5, 6, 7, ਤਾਂ 12 ਸਕਿੰਟ ਹੀ ਹੋਏ ਨੇ।
ਉਧਰ ਹੋ ਗਿਆ।
ਇਹ 14, 15, 16, 17, 18, ਇਹ 20 ਹੋ ਗਿਆ। ਆ ਬਈ golgappe ਖਾ ਗਿਆ ਬਾਈ 20 ਸਕਿੰਟ ਦੇ ਅੰਦਰ। ਬਾਈ ਨੇ golgappe ਖਾਦੇ ਨੇ 10। ਕਿਆ ਬਾਤ ਬਾਈ, ਇਸ ਤਰ੍ਹਾਂ ਕਰਵਾ ਬਾਈ। ਆ ਲਓ ਬਾਈ, 500 ਨੋਟ ਦੇਣ ਲੱਗਾ ਖਾਣ ਬਾਈ। ਤੇ ਫੋਟੋ ਵੀ ਖਿਚਵਾ ਲਾ, ਵੀਡੀਓ ਬਣਵਾ ਲਾ। ਤੇ ਆ ਲਓ ਬਾਈ, ਫੋਟੋ ਖਿਚਵਾ ਲਾ ਇੱਕ, ਠੀਕ ਹੈ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ। ਇਦਾਂ ਦੀਆਂ ਹੋਰ ਵੀਡੀਓ ਬਣਾਇਆ ਕਰਾਂਗੇ, ਵੀਡੀਓ ਸ਼ੇਅਰ ਕਰ ਦਿਓ।